ਸਟੇਟ ਆਪਰੇਟ ਕਰ ਰਹੀ ਹੈ ਥਰੂ ਡੇਰਾ ਗੁਰੂਡਮ ਕਿ ਕਿਸੇ ਤਰੀਕੇ ਦੇ ਨਾਲ ਸਿੱਖਾਂ ਦੇ ਅੰਦਰ ਪੈਨੀਟ੍ਰੇਸ਼ਨ ਕੀਤੀ ਜਾਵੇ। ਜਿਹੜਾ ਬਿਆਸ ਦਾ ਡੇਰਾ ਮੁਖੀ ਹੈ, ਉਹਦਾ ਜਾਣਾ ਇੱਕ ਕਲੀਅਰ ਕੱਟ ਸਿਗਨਲ ਸੀਗਾ ਕਿ how state is still using these Dera people to penetrate into the Sikh fold. Indira Gandhi ਨੇ ਇਹਨਾਂ ਡੇਰਿਆਂ ਨੂੰ, ਜਿਹੜੇ ਗੁਰੂਡਮ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਗੁਰੂਡਮ ਨੂੰ ਉਤਸ਼ਾਹਤ ਕੀਤਾ, ਪੈਟਰੋਨਾਈਜ਼ ਕੀਤਾ, ਇਹਨਾਂ ਦੀ ਪੁਸ਼ਤ ਪਨਾਹੀ ਕਰਕੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਔਰ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹਨਾਂ ਨੂੰ ਪੁਸ਼ ਕੀਤਾ ਗਿਆ।
Bhai kanwarpal Singh ਜੀ, ਦੋ ਦਿਨ ਪਹਿਲਾਂ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਜੇਲ੍ਹ ਵਿੱਚ ਜਾਂਦੇ ਨੇ ਔਰ ਉਸ ਤੋਂ ਇੱਕ ਘੰਟੇ ਬਾਅਦ ਹੀ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਇਸ ਬਾਰੇ ਤੁਸੀਂ ਕੀ ਸੋਚਦੇ ਹੋ?
ਇਹ ਬੜੀ ਕ੍ਰਿਸਟਲ ਕਲੀਅਰ ਹੈ ਗੱਲ ਕਿ Indian state, section of judiciary, ਨਿਆਂਪਾਲਿਕਾ ਦਾ ਇੱਕ ਹਿੱਸਾ ਤੇ ਜਿਹੜਾ ਗੁਰੂਡਮ ਹੈ, ਇਹਨਾਂ ਦਾ ਇੱਕ ਡੀਪ ਨੈਕਸਸ ਹੈ। ਸਟੇਟ ਆਪਰੇਟ ਕਰ ਰਹੀ ਹੈ ਥਰੂ ਡੇਰਾ ਗੁਰੂਡਮ ਕਿ ਕਿਸੇ ਤਰੀਕੇ ਦੇ ਨਾਲ ਸਿੱਖਾਂ ਦੇ ਅੰਦਰ ਪੈਨੀਟ੍ਰੇਸ਼ਨ ਕੀਤੀ ਜਾਵੇ, ਸਿੱਖਾਂ ਨੂੰ ਡਿਵਾਈਡ ਕੀਤਾ ਜਾਵੇ, ਇਹਨਾਂ ਦੀ ਸ਼ਕਤੀ ਨੂੰ ਖੇਰੂ ਖੇਰੂ ਕੀਤਾ ਜਾਵੇ ਔਰ ਕਿਸੇ ਤਰੀਕੇ ਨਾਲ ਉਹ ਚਾਹੁੰਦੇ ਨੇ ਕਿ ਜਿਹੜੀ ਸੱਤਾਧਾਰੀ ਰੂਲਿੰਗ ਇਲੀਟ ਹੈ, ਉਹਦੀ ਇੱਕ ਇੱਥੇ ਜਗ੍ਹਾ ਬਣਾਈ ਜਾਏ ਔਰ ਜਗ੍ਹਾ ਬਣਾਉਣ ਲਈ ਉਹ ਇੱਕ ਪੋਲਰਾਈਜੇਸ਼ਨ ਕਰ ਰਹੇ ਨੇ ਪੰਜਾਬ ਦੇ ਅੰਦਰ, ਜਾਤੀਵਾਦ ਦੇ ਨਾਂ ਹੇਠ ਕਮਿਊਨਲ ਲਾਈਨਸ ਦੇ ਉੱਤੇ ਕਰ ਰਹੇ ਨੇ। ਸੋ ਡੇਰਾ ਮੁਖੀ, ਜਿਹੜਾ ਬਿਆਸ ਦਾ ਡੇਰਾ ਮੁਖੀ ਹੈ, ਉਹਦਾ ਜਾਣਾ ਇੱਕ ਕਲੀਅਰ ਕੱਟ ਸਿਗਨਲ ਸੀਗਾ ਕਿ how state is still using these Dera people to penetrate into the Sikh fold.
ਸੋ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਡੇਰਾ ਮੁਖੀ ਵੱਲੋਂ ਉੱਥੇ ਜਾਣਾ, ਫਿਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਆਫ ਇੰਡੀਆ ਦਾ ਡੇਰਾ ਬੱਲਾਂ ਜਾਣਾ, ਇਹ ਉਸੀ ਕੜੀ ਵਿੱਚ ਹੈ ਜਿਹੜੀ ਕਿ ਕਈ ਦਹਾਕੇ ਪਹਿਲਾਂ ਸ਼ੁਰੂ ਹੋਈ ਸੀ ਕਿ ਵੀ ਸਿੱਖਾਂ ਨੂੰ ਸ਼ਬਦ ਗੁਰੂ ਦੇ ਸਿਧਾਂਤ ਤੋਂ ਤੋੜਿਆ ਜਾਏ?
ਬਿਲਕੁਲ ਜੀ, ਇਹ ਉੱਨੀ ਸੌ ਸੱਤਰ ਤੋਂ ਹੀ ਇਹ ਪਾਲਿਸੀ ਬਣ ਚੁੱਕੀ ਹੈ ਔਰ ਅਮਲ ਦੇ ਵਿੱਚ ਹੈ। ਇੰਦਰਾ ਗਾਂਧੀ ਨੇ ਇਹਨਾਂ ਡੇਰਿਆਂ ਨੂੰ, ਜਿਹੜੇ ਗੁਰੂਡਮ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਗੁਰੂਡਮ ਨੂੰ ਉਤਸ਼ਾਹਤ ਕੀਤਾ, ਪੈਟਰੋਨਾਈਜ਼ ਕੀਤਾ, ਇਹਨਾਂ ਦੀ ਪੁਸ਼ਤ ਪਨਾਹੀ ਕਰਕੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਔਰ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹਨਾਂ ਨੂੰ ਪੁਸ਼ ਕੀਤਾ ਗਿਆ ਔਰ ਇਹ ਉਦੋਂ ਤੋਂ ਹੀ ਪਾਲਿਸੀ ਜਿਹੜੀ ਅਮਲ ਦੇ ਵਿੱਚ ਹੈ। ਔਰ ਅੱਜ ਵੀ ਜਿਹੜੀ ਇੰਡੀਅਨ ਸਟੇਟ ਹੈ, ਜਿਹੜੇ ਬੇਸ਼ੱਕ ਉੱਥੇ ਰੂਲਰਸ ਬਦਲਦੇ ਨੇ, ਪਰ ਇੰਡੀਅਨ ਸਟੇਟ ਦੀ ਸਿੱਖਾਂ ਪ੍ਰਤੀ ਇਸ ਕੰਟੈਕਸਟ ਵਿੱਚ ਪਾਲਿਸੀ ਸੇਮ ਚੱਲਦੀ ਆ ਰਹੀ ਹੈ। ਇਹ Dera Beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦਾ ਜਾਣਾ, ਇੱਕ ਘੰਟੇ ਬਾਅਦ ਜ਼ਮਾਨਤ ਹੋਣੀ, ਬੜਾ ਕਲੀਅਰ ਸੀਗਾ ਕਿ ਜੁਡੀਸ਼ਰੀ ਮੈਨੇਜ ਹੋ ਚੁੱਕੀ ਹੈ। ਡੇਰਾ ਮੁਖੀ ਦੇ ਰਾਹੀਂ ਇੱਕ ਸਟੇਟ ਦੀਆਂ ਬਲੈਸਿੰਗ ਦਿੱਤੀਆਂ ਗਈਆਂ ਡੇਰਾ ਮੁਖੀ ਦੇ ਰਾਹੀਂ ਮਜੀਠੀਏ ਨੂੰ। ਸੋ ਉਹ ਇੱਕ ਰਿਲੀਫ ਦਿੱਤੀ ਗਈ ਉਹਨੂੰ ਇੱਕ ਘੰਟੇ ਬਾਅਦ। ਸੋ ਮੇਰਾ ਖਿਆਲ ਹੈ ਕਿ ਕੋਈ ਗੱਲ ਇਹਦੇ 'ਚ ਲੁਕੀ ਛੁਪੀ ਨਹੀਂ ਰਹੀ, ਗੱਲ ਬੜੀ ਓਪਨ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਨੈਕਸਸ ਬਿਲਡ ਹੋ ਚੁੱਕਾ ਹੈ।
ਤੁਹਾਡੇ ਜਥੇਬੰਦੀ Dal Khalsa ਨੇ ਉੱਨੀ ਸੌ ਸੱਤਰਵਿਆਂ 'ਚ ਵੀ ਗੁਰੂਡਮ ਦੇ ਖਿਲਾਫ ਇੱਕ ਬਹੁਤ ਵੱਡੀ ਲਹਿਰ ਸ਼ੁਰੂ ਕੀਤੀ ਸੀ ਔਰ ਬਾਕਾਇਦਾ ਕਿਹਾ ਸੀ ਕਿ ਬਈ Dal Khalsa ਇਹ ਯਕੀਨੀ ਬਣਾਏਗਾ ਕਿ ਅਸੀਂ ਗੁਰੂਡਮ ਨੂੰ ਸਮਾਪਤ ਕਰਨਾ। ਕੀ ਤੁਹਾਡੇ ਬਿਆਨ ਨੂੰ ਇਸੀ ਕੜੀ ਦੇ ਵਿੱਚ ਦੇਖਿਆ ਜਾਣਾ ਚਾਹੀਦਾ?
ਦੇਖੋ, ਉੱਨੀ ਸੌ ਸੱਤਰ ਦੇ ਵਿੱਚ ਉਸ ਵੇਲੇ ਨਕਲੀ ਨਿਰੰਕਾਰੀਆਂ ਦਾ ਬੜਾ ਬੜਾ ਜ਼ੋਰ ਸੀ। ਜਿਸ ਤਰੀਕੇ ਦੇ ਨਾਲ ਉੱਨੀ ਸੌ ਅਠੱਤਰ ਦਾ ਕਾਂਡ ਹੋਇਆ, ਮੇਰੇ ਖਿਆਲ ਉੱਨੀ ਸੌ ਅਠੱਤਰ ਤੋਂ ਪਹਿਲਾਂ ਹੀ ਉਹ ਕੂੜ ਪ੍ਰਚਾਰ ਤੇ ਆ ਗਏ ਸੀਗੇ ਔਰ ਉੱਨੀ ਸੌ ਅਠੱਤਰ 'ਚ ਤੇ ਉਹ ਸਿੱਧਾ ਸਿੱਧਾ ਵਾਇਲੈਂਟ ਹੋ ਗਏ ਸੀ ਸਟੇਟ ਦੀ ਪੈਟਰੋਨੇਜ ਦੇ ਥੱਲੇ। ਸੋ ਉਸ ਵੇਲੇ Dal Khalsa ਹੋਂਦ ਵਿੱਚ ਆ ਰਹੀ। ਔਰ ਮੈਂ ਇਹ ਗੱਲ ਇੱਥੇ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ Dal Khalsa ਦਾ ਜਨਮ ਹੀ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਕਾਂਡ ਤੋਂ ਬਾਅਦ ਹੋਇਆ ਸੀ। ਜਿਹੜੇ ਸਰਚਾਰਜ ਐਟਮੋਸਫੇਅਰ ਸੀਗਾ, ਉਸ ਐਟਮੋਸਫੇਅਰ, ਉਸ ਮਾਹੌਲ ਦੇ ਵਿੱਚੋਂ Dal Khalsa ਦਾ ਜਨਮ ਹੋਇਆ ਸੀਗਾ ਛੇ ਅਗਸਤ ਉੱਨੀ ਸੌ ਅਠੱਤਰ ਨੂੰ। ਸੋ ਉਸ ਵੇਲੇ ਜਿਹੜਾ ਪਹਿਲਾ ਰੈਜ਼ੋਲੂਸ਼ਨ ਸੀਗਾ ਉਹ ਇਹ ਸੀਗਾ ਕਿ Dal Khalsa ਗੁਰੂਡਮ, ਜਿਹੜਾ ਨਕਲੀ ਗੁਰੂਡਮ ਹੈ, ਇਹਦੇ ਖਿਲਾਫ ਜੂਝਦਾ ਰਹੇਗਾ, ਲੜਦਾ ਰਹੇਗਾ ਔਰ ਸਾਡੀ ਇਹ ਪੂਰੀ ਦੀ ਪੂਰੀ ਕੋਸ਼ਿਸ਼ ਹੋਏਗੀ ਕਿ ਅਸੀਂ ਇਸ ਨੂੰ ਠੱਲ ਪਾ ਸਕੀਏ। ਸੋ ਇਹ ਪਰ ਪਰ ਦੇਖੋ, ਗੱਲ ਇਹ ਹੋਈ ਹੈ ਕਿ ਸਟੇਟ ਉਹਨਾਂ ਦੇ ਮਗਰ ਖੜੀ ਹੈ। ਗੁਰੂਡਮ ਦਾ ਵੀ ਅੱਗੋਂ ਚਿਹਰੇ ਬਦਲਦੇ ਗਏ, ਨਵੇਂ ਨਵੇਂ ਮਨਮਤੀ ਡੇਰੇ ਸਾਹਮਣੇ ਆਉਂਦੇ ਗਏ। ਮੈਂ ਮਤਲਬ ਇੱਕ ਹੁੰਦਾ ਡੇਰੇਦਾਰ ਇੱਥੇ ਹੋਣਾ, ਇੱਕ ਹੈਗਾ ਮਨਮਤੀ ਡੇਰੇਦਾਰ ਜਿਹੜਾ ਵਿਅਕਤੀ ਦੇ ਆਲੇ ਦੁਆਲੇ ਘੁੰਮਦੇ ਨੇ ਡੇਰੇ। ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਉਹਨਾਂ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਟੁੱਟੇ ਹੋਏ ਨੇ, ਉਹਨਾਂ ਡੇਰਿਆਂ ਦੀ ਗੱਲ ਕਰ ਰਿਹਾ ਜਾਂ ਗੁਰੂਡਮ ਦੀ ਗੱਲ ਕਰ ਰਿਹਾ। ਸਟੇਟ ਇਹਨਾਂ ਦੇ ਮਗਰ ਕਿੰਨੀ ਕਿੰਨੀ ਪਾਵਰਫੁਲ ਤਰੀਕੇ ਦੇ ਨਾਲ ਇਹਨਾਂ ਦੇ ਮਗਰ ਖੜੀ ਹੈ, ਇਹ ਗੱਲ ਸਾਨੂੰ ਸੰਕੇਤ ਮਿਲਦੇ ਪਏ ਨੇ। ਹੁਣ ਕਿਸ ਤਰੀਕੇ ਦੇ ਨਾਲ ਪੋਲੀਟੀਜ਼ਾਈਜੇਸ਼ਨ ਹੋ ਚੁੱਕੀ ਹੈ ਇਹਨਾਂ ਡੇਰਿਆਂ ਦਾ, ਸਿਆਸੀਕਰਨ ਵੀ ਬਹੁਤ ਬੁਰੇ ਤਰੀਕੇ ਨਾਲ ਹੋ ਚੁੱਕਾ ਹੈ। ਇਹਨਾਂ ਦੇ ਹੁਣ ਪੋਲੀਟੀਕਲ ਵਿੰਗਸ ਬਣ ਚੁੱਕੇ ਨੇ ਜਿਹੜੇ ਵੋਟਾਂ ਇਕੱਠੀਆਂ ਕਰ ਕਰਕੇ ਸੱਤਾਧਾਰੀ ਲੋਕਾਂ ਦੇ ਝੋਲੀ ਦੇ ਵਿੱਚ ਪਾਉਂਦੇ ਨੇ।
ਤੁਹਾਨੂੰ ਇਹ ਤੁਹਾਨੂੰ ਲੱਗਦਾ ਹੈ ਕਿ ਭਾਰਤ ਨਿਜ਼ ਭਾਰਤੀ ਨਿਜ਼ਾਮ ਦੀ ਜਿਹੜੀ ਇਹ ਪੁਸ਼ਤ ਪਨਾਹੀ ਹੈ, ਉਹਦੀ ਸ਼ਹਿ ਹੁਣ ਇੰਨੀ ਵੱਧ ਗਈ ਹੈ ਕਿ ਇਹ ਖੁੱਲ੍ਹ ਕੇ ਹੁਣ ਸੜਕਾਂ ਤੇ ਆ ਗਏ ਨੇ ਔਰ ਇਹਨਾਂ ਨੇ ਆਉਣ ਵਾਲੀਆਂ ਚੋਣਾਂ ਵਿੱਚ ਜਿਹੜਾ ਹੈ ਬਹੁਤ ਵੱਡਾ ਰੋਲ ਪਲੇ ਕਰਨਾ, ਜਿਹੜਾ ਕਿ ਇਹ ਪਹਿਲਾਂ ਵੀ ਕਰਦੇ ਰਹੇ ਨੇ ਪਰ ਚੁੱਪ ਕਰਕੇ ਕਰਦੇ ਰਹੇ ਨੇ, ਹੁਣ ਇਹ ਖੁੱਲ੍ਹ ਕੇ ਕਰਨਗੇ?
ਨਹੀਂ ਨਹੀਂ, ਲੰਮੇ ਲੰਮੇ ਸਮੇਂ ਤੋਂ ਇਹ ਚੋਣਾਂ ਦੇ ਵਿੱਚ ਅਸਰਅੰਦਾਜ਼ ਹੋ ਰਹੇ ਨੇ। ਹੁਣ ਤਾਂ ਨੰਗੇ ਚਿੱਟੇ ਹੋ ਕੇ, ਪਹਿਲਾਂ Dera Beas ਖੁਦ ਪਰਦੇ ਦੇ ਪਿੱਛੇ ਰਹਿ ਕੇ ਆਪਣੀ ਭੂਮਿਕਾ ਨਿਭਾ ਰਿਹਾ ਸੀਗਾ, ਹੁਣ ਉਹ ਪਰਦੇ ਦੇ ਸਾਹਮਣੇ ਆ ਕੇ ਨਿਭਾ ਰਿਹਾ ਔਰ ਜਿਸ ਤਰੀਕੇ ਦੇ ਨਾਲ ਉਹ ਨਿਭਾਈ ਜਾ ਰਹੀ ਹੈ ਭੂਮਿਕਾ, ਬੜੀ ਡੇਂਜਰਸ। ਇਹ ਨੈਕਸਸ ਹੀ ਪੂਰਾ ਡੇਂਜਰਸ ਹੈ ਇੰਡੀਅਨ ਸਟੇਟ ਦਾ, ਸੈਕਸ਼ਨ ਆਫ ਨਿਆਂਪਾਲਿਕਾ ਦਾ ਤੇ ਜਿਹੜਾ ਡੇਰਾਵਾਦ ਹੈ, ਗੁਰੂਡਮ ਹੈ, ਇਹਨਾਂ ਦਾ ਨੈਕਸਸ ਬੜਾ ਜ਼ਬਰਦਸਤ ਹੈ।
ਖਾਲਸਾ ਪੰਥ ਤੇ ਪੰਥਕ ਜਥੇਬੰਦੀਆਂ ਇਸ ਦਾ ਟਾਕਰਾ ਕਰਨ ਦੇ ਲਈ ਕੋਈ ਉਚੇਚਾ ਪ੍ਰੋਗਰਾਮ ਉਲੀਕਣਗੀਆਂ ਜਾਂ ਕੋਈ ਇਹਦੇ ਵਿੱਚ ਅਸੀਂ ਪਹਿਲ ਕਦਮੀ ਕਰਾਂਗੇ ਜਿਸ ਨਾਲ ਕਿ ਇਹਨਾਂ ਨੂੰ ਠੱਲ ਪਾਈ ਜਾ ਸਕੇ?
ਸਭ ਤੋਂ ਜ਼ਰੂਰੀ ਗੱਲ ਹੈ ਕਿ ਖਾਲਸਾ ਪੰਥ ਨੂੰ ਪਹਿਲਾਂ ਇਹ ਗੱਲਾਂ ਸਮਝਣੀਆਂ ਪੈਣਗੀਆਂ, ਜਿਹੜੀ ਡੂੰਘਿਆਈ ਦੇ ਵਿੱਚ ਸਟੇਟ ਜਿੱਦਾਂ ਆਪਰੇਟ ਕਰ ਰਹੀ ਹੈ, ਉਸ ਗੱਲ ਨੂੰ ਸਮਝਣਾ ਪਏਗਾ। ਇਹ ਸਾਰਾ ਨੈਕਸਸ ਸਮਝਣਾ ਪਏਗਾ, ਨੈਕਸਸ ਨੂੰ ਲੋਕਾਂ ਦੇ ਵਿੱਚ ਐਕਸਪੋਜ਼ ਕਰਨਾ ਪਏਗਾ। First step is to expose this nexus. ਇਹ ਨੈਕਸਸ ਤੇ ਬੜੀ ਦੇਰ ਤੋਂ ਚੱਲ ਰਿਹਾ। ਸੋ ਇਹ ਤਾਂ ਜਿਸ ਤਰੀਕੇ ਦੇ ਨਾਲ ਇਹ ਕਰ ਰਹੇ ਨੇ ਔਰ ਇਹ ਸ਼ਬਦ ਗੁਰੂ ਦੇ ਸਿਧਾਂਤ ਨੂੰ ਸੱਟ ਮਾਰ ਰਹੇ ਨੇ। ਇਹ ਜਿੰਨੇ ਗੁਰੂਡਮ ਹੈ, ਇਹ ਸ਼ਬਦ ਗੁਰੂ ਦੇ ਸਿਧਾਂਤ ਨੂੰ ਸੱਟ ਮਾਰ ਰਿਹਾ, ਸਿੱਖੀਜ਼ਮ ਨੂੰ ਵੀਕ ਕਰ ਰਹੇ ਨੇ, ਸਿੱਖ ਇੰਸਟੀਟਿਊਸ਼ਨਸ ਨੂੰ ਵੀਕ ਕਰ ਰਹੇ ਨੇ, ਅੰਡਰਮਾਈਨ ਕਰ ਰਹੇ ਨੇ, ਸਾਡੀ ਜਿਹੜੇ ਸਾਡੇ ਫੰਡਾਮੈਂਟਲਸ ਨੇ, ਜਿਹੜੇ ਸ਼ਬਦ ਗੁਰੂ ਦਾ ਸਿਧਾਂਤ ਆ, ਉਹਨੂੰ ਅੰਡਰਮਾਈਨ ਕਰ ਰਹੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਇਹਨੂੰ ਅੰਡਰਸਟੈਂਡ ਕਰੀਏ, ਰਿਅਲਾਈਜ਼ ਕਰੀਏ ਕਿ ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਸਾਡੇ ਤੇ ਹਮਲਾ ਹੋ ਰਿਹਾ, ਚੱਲ ਰਿਹਾ ਜਿਹੜਾ ਹਮਲਾ।
ਤੁਹਾਨੂੰ ਇਹ ਲੱਗਦਾ ਕਿ ਇਹਦੇ ਲਈ
ਹਾਲੇ ਤਾਂ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਅੰਡਰਸਟੈਂਡਿੰਗ ਹੀ ਨਹੀਂ, ਗਿਆਨ ਹੀ ਨਹੀਂ ਹੈ ਕਿ ਕਿੰਨਾ ਵੱਡਾ ਸਾਡੇ ਤੇ ਹਮਲਾ ਚੱਲ ਰਿਹਾ ਔਰ ਇਹ ਹੁਣ ਓਪਨ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੋ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਆ ਰਹੀ ਹੈ ਔਰ ਬੀਜੇਪੀ is ਹੈਲਬੈਂਟ, ਉਹ ਬਹੁਤ ਬੁਰੇ ਤਰੀਕੇ ਦੇ ਨਾਲ ਪੰਜਾਬ ਨੂੰ ਪੋਲਰਾਈਜ਼ ਕਰਨ ਦੀ ਜਿਹੜੀ ਨੀਤੀ ਤੇ ਕੰਮ ਕਰ ਰਹੀ ਹੈ ਔਰ ਉਹ ਪੋਲਰਾਈਜੇਸ਼ਨ ਬੜੇ ਪੱਧਰ ਤੇ ਹੋਣੀ ਹੈ, ਬਹੁਤ ਸਾਰੇ ਫਰੰਟਸ ਤੇ ਹੋਣੀ ਹੈ। ਜਿਹੜੇ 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 ਸਿੱਖ ਆਰਗੇਨਾਈਜੇਸ਼ਨ, ਪੰਥਕ ਆਰਗੇਨਾਈਜੇਸ਼ਨ, ਪ੍ਰੋ ਫਰੀਡਮ ਆਰਗੇਨਾਈਜੇਸ਼ਨ ਨੇ, ਜਿਹੜੀਆਂ ਸੈਲਫ ਡਿਟਰਮੀਨੇਸ਼ਨ ਲਈ ਲੜ ਰਹੀਆਂ ਨੇ, ਉਹਨਾਂ ਦੇ ਉੱਤੇ ਇੱਕ ਕ੍ਰੈਕਡਾਊਨ ਵੀ ਹੋ ਸਕਦਾ ਹੈ ਜਾਤੀਵਾਦ ਦੇ ਨਾਂ ਤੇ। ਜਿਸ ਤਰੀਕੇ ਦੇ ਨਾਲ ਤੁਸੀਂ ਵੀ ਇੱਕ ਮੈਂਸ਼ਨ ਕੀਤਾ ਕਿ ਪ੍ਰਾਈਮ ਮਿਨਿਸਟਰ ਦਾ ਬੱਲਾਂ ਡੇਰੇ ਆਉਣਾ, ਦਲਿਤ ਬ੍ਰਦਰਸ ਦੇ ਵੋਟ ਬੈਂਕ ਨੂੰ ਆਪਣੇ ਵੱਲ ਖਿੱਚਣਾ, ਦੂਸਰਾ ਹੈਗਾ ਕਿ Dera Beas ਨੂੰ ਯੂਜ਼ ਕਰਨਾ ਔਰ ਔਰ ਅਕਾਲੀ ਦਲ ਨੂੰ ਵੀ ਵੀਕ ਕਰ ਰਹੇ ਨੇ, ਜਿਹੜਾ ਅਕਾਲੀ ਦਲ ਬਾਰ-ਬਾਰ ਪਿਛਲੇ ਲੰਮੇ ਸਮੇਂ ਤੋਂ ਬੀਜੇਪੀ ਦੇ ਨਾਲ ਅਲਾਈਅੰਸ ਕਰਦਾ ਆ ਰਿਹਾ, ਅਨਕੰਡੀਸ਼ਨਲ ਸਪੋਰਟ ਦਿੰਦਾ ਆ ਰਿਹਾ, ਔਰ ਅਸਲ ਵਿੱਚ ਬੀਜੇਪੀ ਨੇ ਉਹਨੂੰ ਉਹਦੀ ਹੀ ਸਟੇਟ ਦੇ ਵਿੱਚ ਜ਼ੀਰੋ ਕਰਕੇ ਰੱਖ ਦਿੱਤਾ ਹੈ।
ਸੋ ਤੁਹਾਨੂੰ ਇਹ
ਫਰਦਰ ਵੀ ਜਿਹੜਾ ਮਜੀਠੀਏ ਦੇ ਉੱਤੇ ਸਟੇਟ ਸੈਂਟਰ ਗਵਰਨਮੈਂਟ ਦੀ ਬਲੇਸਿੰਗਸ ਹੋਈਆਂ ਨੇ ਨਾ, ਡੀਪ ਸਟੇਟ ਦੀਆਂ ਬਲੇਸਿੰਗਸ ਹੋਈਆਂ ਨੇ, ਇਹ ਫਰਦਰ ਅਕਾਲੀ ਦਲ ਨੂੰ ਹੋਰ ਵੀਕ ਕਰਨਗੀਆਂ, ਜੀਜੇ ਸਾਲੇ ਦੇ ਵਿੱਚ ਵੀ ਫੁੱਟ ਪਾਈ ਜਾਏਗੀ।
ਤੁਹਾਨੂੰ ਇਹ ਲੱਗਦਾ ਕਿ ਜਿਹੜਾ ਡੇਰਾ ਬੱਲਾਂ ਵੱਲੋਂ ਦਲਿਤਾਂ ਦੇ ਨਾਲ ਇੱਕ ਨਵਾਂ ਹੇਜ ਜਿਹੜਾ ਜਾਗਿਆ ਪ੍ਰਾਈਮ ਮਿਨਿਸਟਰ ਨੂੰ, ਉਹ ਕੋਈ ਬਹੁਤ ਜ਼ਿਆਦਾ ਸਿੰਸੀਅਰ ਉਹਨਾਂ ਦਾ ਜਿਹੜਾ ਹੈਗਾ ਉਹ ਪਿਆਰ ਨਹੀਂ ਹੈਗਾ, ਇਹ ਤੇ ਕੇਵਲ ਤੇ ਕੇਵਲ ਸਿਰਫ ਵੋਟਾਂ ਲਈ ਹੈਗਾ?
ਕੋਈ ਹੇਜ ਨਹੀਂ ਜਾਗਿਆ, ਟੋਟਲ ਤੇ ਟੋਟਲ ਪੋਲਿਟਿਕਸ ਹੈ।
ਇਹ ਇਹਨਾਂ ਪੋਲੀਟੀਸ਼ੀਅਨਸ ਨੂੰ, ਰੂਲਰਸ ਨੂੰ ਕੋਈ ਹੇਜ ਨਹੀਂ ਜਾਗਦਾ ਹੁੰਦਾ। ਇਹ ਸਾਨੂੰ ਵਹਿਮ ਹੁੰਦਾ ਕਿ ਉਹਨਾਂ ਨੂੰ ਸਾਡੇ ਪ੍ਰਤੀ ਕੋਈ ਸਿੰਪਥੀ ਆ ਗਈ ਹੈ ਜਾਂ ਉਹਨਾਂ ਨੂੰ ਕੋਈ ਡੇਰਾ ਬੱਲਾਂ ਦੇ ਜਿਹੜੇ ਦਲਿਤ ਵੀਰ ਨੇ, ਜਿਹੜੇ ਉਹਨਾਂ ਦੇ ਫਾਲੋਅਰਸ ਨੇ, ਉਹਨਾਂ ਦੇ ਪ੍ਰਤੀ ਕੋਈ ਹੇਜ ਜਾਗ ਗਿਆ ਜਾਂ ਉਹਨਾਂ ਨੂੰ ਕੋਈ ਉਹ ਬਹੁਤ ਉਹਨਾਂ ਨੂੰ ਚੰਗੇ ਲੱਗਣ ਲੱਗ ਪਏ ਨੇ। There is nothing like that. ਇਹ ਸਾਰੀ ਬਲਫ ਹੈ, ਲਾਈਜ਼ ਨੇ ਔਰ ਇਹ ਡਿਸੀਟ ਹੈ। ਇਹ ਇੱਕ ਇੱਕ ਧੋਖਾ ਹੁੰਦਾ ਹੈ ਔਰ ਪੋਲੀਟੀਕਲ ਧੋਖਾ ਹੈ ਜਿਹੜਾ ਪ੍ਰਾਈਮ ਮਿਨਿਸਟਰ ਉੱਥੇ ਆ ਕੇ ਦੇ ਕੇ ਗਿਆ।
ਬਿਲਕੁਲ
ਮਤਲਬ ਇਹ ਇੱਕ ਇੱਕ ਨਾ ਇੱਕ ਵਹਿਮ ਨਹੀਂ, ਮੈਂ ਹੋਰ ਕਹਿਣਾ ਚਾਹੁੰਦਾ, ਇੱਕ ਇੱਕ ਜਿਹੜਾ ਹੁੰਦਾ ਦ੍ਰਿਸ਼ ਦ੍ਰਿਸ਼ ਬਣਾਇਆ ਗਿਆ, ਉਹ ਡੇਰਾ ਬੱਲਾਂ ਦੇ ਹੈੱਡ ਦੇ ਪੈਰੀ ਹੱਥ ਲਾਉਂਦੇ ਪ੍ਰਾਈਮ ਮਿਨਿਸਟਰ ਦਿਖਾਏ ਗਏ ਨੇ।
ਵਹਿਮ ਪਾਉਣ।
ਸੋ ਇਹ ਆਪਟਿਕਸ ਕ੍ਰੀਏਟ ਕੀਤੇ ਗਏ ਨੇ। ਆਪਟਿਕਸ ਕ੍ਰੀਏਟ ਕਰਕੇ ਲੋਕਾਂ ਨੂੰ, ਦਲਿਤ ਵੀਰਾਂ ਨੂੰ ਮੂਰਖ ਬਣਾਇਆ ਗਿਆ, ਉਹਨਾਂ ਨੂੰ ਧੋਖਾ ਦਿੱਤਾ ਜਾ ਰਿਹਾ। ਮੈਂ ਸਮਝਦਾ ਦਲਿਤ ਵੀਰ ਵੀ ਹੁਣ ਇੰਨੇ ਕੁ ਸਿਆਣੇ ਸਮਝਦਾਰ ਹੋ ਗਏ ਨੇ ਕਿ ਉਹ ਇਸ ਧੋਖੇ, ਇਸ ਛਲਾਵੇ ਦੇ ਵਿੱਚ ਨਹੀਂ ਆਉਣਗੇ।
ਸੋ ਅਖੀਰ ਵਿੱਚ ਤੁਸੀਂ ਇਹ ਦੱਸਣਾ ਚਾਹੋਗੇ ਕਿ ਇਸ ਸਾਰੇ ਚੀਜ਼ ਦਾ ਟਾਕਰਾ ਕਰਨ ਦੇ ਲਈ ਸਾਨੂੰ ਸਮਾਜਿਕ, ਧਾਰਮਿਕ ਅਤੇ ਸਿਆਸੀ ਲੜਾਈ ਜਿਹੜੀ ਹੈ ਸਾਰੇ ਫਰੰਟਸ ਤੇ ਲੜਨੀ ਪਵੇਗੀ।
ਸਾਰੇ ਫਰੰਟਸ ਤੇ ਤੁਹਾਨੂੰ ਪੋਲੀਟੀਕਲੀ ਵੀ, ਰਿਲੀਜੀਅਸ ਵੀ, ਸੋਸ਼ਲ ਵੀ, ਔਰ ਖਾਸ ਤੌਰ ਤੇ ਜਿਹੜੇ ਜਿਹੜੇ ਸੈਕਸ਼ਨਸ ਨੂੰ ਜਾਤੀਵਾਦ ਦੇ ਨਾਂ ਤੇ ਸੈਂਟਰ ਗਵਰਨਮੈਂਟ, ਬੀਜੇਪੀ ਜਾਂ ਡੀਪ ਸਟੇਟ ਡਿਵਾਈਡ ਕਰਕੇ ਸਾਡੇ ਤੋਂ ਤੋੜਨਾ ਚਾਹੁੰਦੀ ਹੈ, ਸਾਨੂੰ ਉਹਨਾਂ ਨੂੰ ਗਲਵੱਕੜੀ 'ਚ ਹੋਰ ਮਜ਼ਬੂਤੀ ਨਾਲ ਲੈਣਾ ਚਾਹੀਦਾ। ਸਾਨੂੰ ਪੋਲੀਟੀਕਲੀ, ਸੋਸ਼ਲੀ ਬਹੁਤ ਐਕਟਿਵ ਹੋਣਾ ਚਾਹੀਦਾ ਔਰ ਇਹਨਾਂ ਦਾ ਟਾਕਰਾ ਕਰਨ ਲਈ ਸਭ ਤੋਂ ਜ਼ਰੂਰੀ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਜਥੇਦਾਰਾਂ ਨੂੰ ਵੀ ਗੂੜ੍ਹੀ ਨੀਂਦ ਤੋਂ ਜਾਗਣਾ ਚਾਹੀਦਾ ਔਰ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਬੇਸ਼ੱਕ ਉਹ ਕਿਸੇ ਖਾਸ ਪਾਰਟੀ ਦੇ ਨਾਲ ਆਪਣੇ ਆਪ ਨੂੰ ਅਲਾਈਨ ਕਰਕੇ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡੀ ਵੀ ਜਿਹੜੀ ਮਤਲਬ ਸਾਡੀ ਜਿਹੜੀ ਲੌਂਗੇਵਿਟੀ ਹੈ, ਜਿਹੜੇ ਅਸੀਂ ਜਥੇਦਾਰੀ ਤੇ ਸੇਵਾ ਤਾਂ ਹੀ ਕਰ ਸਕਦੇ ਹਾਂ ਕਿ ਸਾਡੀ ਇੱਕ ਖਾਸ ਪਾਰਟੀ ਜਾਂ ਜਿਨ੍ਹਾਂ ਨੂੰ ਕਹਿ ਲਓ ਜਿਹੜੇ ਸਾਡੀ ਅਪਾਇੰਟਿੰਗ ਅਥਾਰਟੀਜ਼ ਨੇ, ਇੱਦਾਂ ਕਹਿ ਲਓ ਕਿ ਅਪਾਇੰਟਿੰਗ ਅਥਾਰਟੀਜ਼ ਨੇ, ਉਹਨਾਂ ਦੀ ਪੋਲਿਟਿਕਸ ਨੂੰ ਉਹਨਾਂ ਨੂੰ ਦੇਖਣਾ ਪੈਂਦਾ। ਦੇਖੋ, ਅਸੀਂ ਨਹੀਂ ਕਹਿੰਦਾ ਕਿ ਤੁਸੀਂ ਨਾ ਦੇਖੋ, ਬਟ ਤੁਸੀਂ ਪੰਥ ਨੂੰ ਪ੍ਰਾਇਓਰਟੀ ਦਿਓ। ਪੰਥ ਪ੍ਰਥਮ ਹੈ, ਪਾਰਟੀ ਪ੍ਰਥਮ ਨਹੀਂ ਹੈ, ਪੰਥ ਪ੍ਰਥਮ ਹੈ। ਪੰਥ ਨੂੰ ਦੇਖੋ ਔਰ ਪੰਥ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਨੂੰ, ਉਹਨਾਂ ਦੇ ਨਾਲ ਨਜਿੱਠਣ ਲਈ ਪੰਥ ਦੇ ਅੱਗੇ ਹੋ ਕੇ ਇਹ ਜਿਹੜੀਆਂ ਪਦਵੀਆਂ ਨੇ, ਇਸੇ ਕਰਕੇ ਇਹਨਾਂ ਜਗ੍ਹਾ ਤੇ ਇਹ ਲੋਕ ਬਿਠਾਏ ਜਾਂਦੇ ਨੇ ਕਿ ਜਿਹੜੀਆਂ ਪੰਥ ਨੂੰ ਚੁਣੌਤੀਆਂ ਨੇ, ਚੈਲੰਜਸ ਨੇ, ਪੰਥ ਦੇ ਅੱਗੇ ਹੋ ਕੇ ਇਹ ਲੋਕ ਉਸ ਦਾ ਫਾਈਟ ਕਰਨ।
ਇਹ ਸਨ Dal Khalsa ਦੇ ਸਰਦਾਰ ਕੰਵਰਪਾਲ ਸਿੰਘ ਜੀ, ਜਿਨ੍ਹਾਂ ਨੇ ਪੂਰੀ ਡੂੰਘਾਈ ਨਾਲ ਔਰ ਪੂਰੀ ਸੋਚ ਸਮਝ ਨਾਲ ਸਿੱਖ ਸਿਆਸਤ ਨਾਲ ਵਿਸ਼ੇਸ਼ ਮੁਲਾਕਾਤ ਕਰਕੇ ਔਰ ਅਜੋਕੇ ਸਮੇਂ ਵਿੱਚ ਜੋ ਹਮਲੇ ਪੰਜਾਬ 'ਚ ਹੋ ਰਹੇ ਨੇ, ਖਾਸ ਕਰਕੇ ਜੋ ਇੱਕ ਗੁਰੂਡਮ ਦਾ ਕਲਚਰ ਫਿਰ ਤੋਂ ਉਭਾਰਿਆ ਜਾ ਰਿਹਾ ਹੈ, ਉਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਆਸ ਕਰਦੇ ਹਾਂ ਕਿ ਕੌਮ ਦੇ ਸੁਹਿਰਦ ਧਿਰ ਇਸ ਤੇ ਪੂਰੀ ਸ਼ਿੱਦਤ ਨਾਲ ਕੰਮ ਕਰਕੇ ਇਸ ਦਾ ਹੱਲ ਜ਼ਰੂਰ ਲੱਭਣਗੇ। ਤੁਹਾਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਧੰਨਵਾਦ।